ਜਿੰਦਾਬਾਦ।
ਇੱਕ ਮਿੰਟ, ਆ ਵੀ ਫੜ, ਇਹਦੇ ਉੱਤੇ ਰੱਖ।
ਕੀ ਮੁੱਦਾ ਜੀ, ਕੀ ਨਾਮ ਆ? ਮੈਂ ਤੁਹਾਨੂੰ ਰੱਖਿਆ ਪੜੇਗਾ ਨਾ ਅੱਧਾ।
ਦੇਖੋ, ਮੁੱਦਾ ਕੋਈ ਨਹੀਂ, ਮੁੱਦਾ ਇਹ ਮੈਨੂੰ ਲੱਗਦਾ ਆਪਾਂ ਨੂੰ ਸਾਰਿਆਂ ਨੂੰ ਤੁਸੀਂ ਬਹੁਤ ਸਾਰਾ ਸਹਿਯੋਗ ਵੀ ਦਿੱਤਾ, ਸਮਝ ਵਿੱਚ ਵੀ ਹੈ, ਧਿਆਨ ਵਿੱਚ ਵੀ ਹੈ, ਕਿਉਂਕਿ ਅਸੀਂ ਸ਼ੰਭੂ ਤੇ ਖਨੌਰੀ ਮੋਰਚੇ ਤੇ ਸੰਘਰਸ਼ ਸ਼ੁਰੂ ਜਿਹੜਾ ਕੀਤਾ ਸੀ, ਤੁਸੀਂ ਵੀ ਉਹਨੂੰ ਬੜੇ ਲੰਬੇ ਸਮੇਂ ਤੋਂ ਕਵਰ ਕੀਤਾ।
ਇੱਧਰ ਨੂੰ ਰੱਖਿਓ ਬਾਈ ਚਿਹਰਾ।
ਪਰ ਉੱਨੀ ਮਾਰਚ ਨੂੰ ਇਹ ਮੋਰਚੇ ਨੂੰ ਜਦੋਂ ਖੇੜਿਆ ਗਿਆ ਤੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹਨਾਂ ਦੀਆਂ ਟਰਾਲੀਆਂ ਤੇ ਹੋਰ ਸਮਾਨ ਸੀ ਜਿਹੜਾ ਦੋਨੇ ਬਾਰਡਰਾਂ ਦੇ ਉੱਤੋਂ ਚੋਰੀ ਹੋਇਆ, ਖਨੌਰੀ ਤੇ ਸ਼ੰਭੂ ਤੋਂ। ਅਸੀਂ ਉਦੋਂ ਤੋਂ ਲੈ ਕੇ ਲਗਾਤਾਰ ਬਹੁਤ ਸਾਰੀਆਂ ਟਰਾਲੀਆਂ ਜਿਹੜੀਆਂ ਵੱਖ-ਵੱਖ ਸ਼ਹਿਰਾਂ ਚੋਂ ਬਰਾਮਦ ਕੀਤੀਆਂ। ਆਮ ਆਦਮੀ ਪਾਰਟੀ ਸੀ ਜਿਹੜੀ, ਇਹਨਾਂ ਦੇ ਨੇੜਲੇ ਬੰਦੇ ਪੰਚਾਂ ਸਰਪੰਚਾਂ ਦੇ ਘਰਾਂ ਤੋਂ ਬਰਾਮਦ ਹੋਈਆਂ। ਇੱਥੋਂ ਤੱਕ ਕਿ ਸ਼ਾਹਬਾਦ ਤੱਕ ਟਰਾਲੀਆਂ ਚੋਰੀ ਹੋਈਆਂ। ਅਸੀਂ ਦਾਅਵਾ ਠੋਕਦੇ ਸੀ ਕਿ ਪੁਲਿਸ ਦੀ ਹਾਜ਼ਰੀ 'ਚ ਕੋਈ ਚੋਰ ਨਹੀਂ ਚੋਰੀ ਕਰ ਸਕਦਾ, ਸਰਕਾਰ ਸਾਡੇ ਸਮਾਨ ਦੀ ਚੋਰ ਹੈ, ਆਮ ਆਦਮੀ ਪਾਰਟੀ ਚੋਰ ਹੈ, ਟਰਾਲੀਆਂ ਚੋਰ ਦੇ ਨਾਅਰੇ ਲੱਗੇ, ਉਹ ਸੱਚ ਸੀਗੇ। ਜਾਣੀ ਅੱਜ ਅਸੀਂ ਇੱਕ ਪੈੜ ਨੱਪਦੇ ਨੱਪਦੇ ਟਰਾਲੀਆਂ ਸਾਡੀਆਂ ਦੋ ਇਸ ਨਗਰ ਕੌਂਸਲ ਵੱਲੋਂ ਲਿਆਂਦੀਆਂ ਗਈਆਂ ਚੋਰੀ ਕਰਕੇ ਦੋ ਟਰੈਕਟਰਾਂ ਦੇ ਨਾਲ।
ਕਿਵੇਂ ਕਹਿ ਸਕਦੇ ਹੋ ਦਾਅਵੇਦਾਰ?
ਅਸੀਂ ਦਾਅਵੇਦਾਰੀ ਅਸੀਂ ਤੱਥਾਂ ਦੇ ਆਧਾਰ ਤੇ ਖੋਜ ਕੇ ਕੱਲ ਨੂੰ ਵੱਡੀ ਪ੍ਰੈਸ ਕਾਨਫਰੰਸ ਕਰਕੇ ਸਾਬਤ ਕਰਾਂਗੇ। ਇਹ ਜਗ੍ਹਾ ਦੇ ਅੰਦਰ ਉਹ ਟਰਾਲੀਆਂ ਤੋੜ ਕੇ ਫਰੋੜ ਕੇ ਵੇਚੀਆਂ ਗਈਆਂ, ਉਹਨਾਂ ਦਾ ਸਮਾਨ ਪਿਆ ਸਾਡੇ ਕੋਲ, ਇਨਫੋਰਮੇਸ਼ਨ ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਵੀ ਸਮਾਨ ਕਿੰਨਾ ਹੈ, ਕੀ ਹੈ, ਸਾਨੂੰ ਸ਼ਨਾਖਤ ਕਰਾਓ। ਸਾਡੇ ਕੋਲੇ ਜਿਨ੍ਹਾਂ ਦੀ ਟਰਾਲੀ ਸੀ ਪਰਿਵਾਰ ਦੀ, ਉਹ ਵੀ ਖੜੇ ਆ। ਦੋ ਟਰਾਲੀਆਂ ਦਾ ਸਮਾਨ ਇਹ ਵੀਹ ਮਾਰਚ ਨੂੰ ਰਾਤ ਨੂੰ ਟਰਾਲੀਆਂ ਆਈਆਂ ਨੇ।
ਇਹ ਤੁਸੀਂ ਕਹਿੰਦੇ ਹੋ ਵੀ ਨਗਰ ਕੌਂਸਲ ਖਰੀਦ ਕੇ ਲੈ ਕੇ ਆਈ ਹੈ ਕਿਸੇ ਚੋਰ ਤੋਂ?
ਇੱਥੋਂ ਨਹੀਂ ਨਹੀਂ ਵੀਰ ਜੀ, ਸਰਕਾਰ ਚੋਰੀ ਕਰਕੇ ਲੈ ਕੇ ਆਈ ਹੈ। ਇਹਨਾਂ ਦਾ ਨਗਰ ਕੌਂਸਲ ਦਾ ਕੌਣ ਬੰਦਾ ਇਹ ਵੀ ਸਪਸ਼ਟ ਕਰ ਦਾਂਗੇ ਜਲਦੀ। ਇਹ ਥਾਂ ਕਿਹਨਾਂ ਦੀ ਹੈ ਇਹ ਵੀ ਅਸੀਂ ਪਤਾ ਕਰ ਰਹੇ ਹਾਂ।
ਤੇ ਫਿਰ ਦੱਸ ਹੀ ਦਿਓ ਜੇ ਤੁਹਾਨੂੰ ਪਤਾ ਹੀ ਹੈ ਤਾਂ।
ਆ ਸਾਡੇ ਕੋਲੇ ਮੋਟੀ ਜਾਣਕਾਰੀ ਹੈ, ਹਜੇ ਅਸੀਂ ਇਹ ਸਮਾਨ ਦੇਖ ਲਈਏ ਵੀ ਕਿੰਨਾ ਹੈ, ਕੀ ਹੈ, ਇੱਕ ਟਰਾਲੀ ਦਾ ਕਿ ਦੋ ਦਾ, ਇਹ ਕਿੰਨਾ
ਫਿਰ ਨਾਲੇ ਤੁਸੀਂ ਕਹਿ ਰਹੇ ਹੋ ਵੀ ਦੋ ਟਰਾਲੇ, ਨਾਲੇ ਕਹੀ ਜਾ ਰਹੇ ਹੋ ਵੀ ਇੱਕ ਟਰਾਲੀ।
ਯਾਰ ਉਹ ਦੇਖ ਨਹੀਂ, ਇੱਧਰ ਦੇਖਣਾ।
ਅੰਦਰੋਂ ਪਤਾ ਲੱਗਣਾ ਨਾ ਵੀ ਇਹਨਾਂ ਕੋਲੇ ਇੱਕ ਆਈ ਹੈ ਕਿ ਇੱਕ ਇਹਨਾਂ ਦੇ ਕਿਤੇ ਹੋਰ ਸਾਥੀ ਨੇ ਵੇਚ ਦਿੱਤੀ ਹੈ, ਕਿਉਂਕਿ ਇੱਥੇ ਸਾਨੂੰ ਦੋ ਟਰਾਲੀਆਂ ਆਈਆਂ ਦਾ ਪ੍ਰੋਪਰ ਪਤਾ ਲੱਗਿਆ। ਇਹ ਵੀ ਪ੍ਰੋਪਰ ਪਤਾ ਹੈਗਾ ਵੀ ਵੀਹ ਜਿਹੜੀ ਮਾਰਚ ਸੀ ਉਹਦੀ ਰਾਤ ਨੂੰ ਟਰਾਲੀਆਂ ਆਈਆਂ ਨੇ।
ਇੱਧਰ ਦੇਖੋ ਜੀ।
ਇਹਨਾਂ ਟਰਾਲੀਆਂ ਨੂੰ ਅਸੀਂ ਭਾਲਦੇ ਪੈੜ ਨੱਪਦੇ ਨੱਪਦੇ ਇੱਥੇ ਤੱਕ ਆਏ ਹਾਂ। ਤੁਹਾਨੂੰ ਥੋੜੇ ਸਮੇਂ 'ਚ ਹੀ ਅਸੀਂ ਨਾਮ ਵੀ ਦੱਸਾਂਗੇ ਕੌਣ ਕੌਣ ਲੈ ਕੇ ਆਏ ਤੇ ਇਹ ਵੀ ਦੱਸਾਂਗੇ ਵੀ ਨਗਰ ਕੌਂਸਲ ਦੇ ਕਿਹੜੇ ਟਰੈਕਟਰ ਸੀ ਜਿਹੜੇ ਉੱਥੇ ਗਏ ਸੀ। ਅਸੀਂ ਕਿਉਂਕਿ ਜਿਹੜੇ ਸਾਥੀ ਸਾਥੀ ਸਾਡੇ ਪੜਤਾਲ ਤੇ ਲੱਗੇ ਹੋਏ ਆ, ਸਾਡੀ ਖਾਸੇ ਬੰਦਿਆਂ ਦੀ ਟੀਮ ਹੈਗੀ ਹੈ, ਅੱਡੋ ਅੱਡੀ ਵਰਕ ਕਰਦੀ ਹੈ, ਉਹਦੀ ਪ੍ਰੋਪਰ ਠੋਸ ਗੱਲਬਾਤ ਬਣਾ ਕੇ ਪੇਸ਼ ਕਰਾਂਗੇ। ਅਸੀਂ ਪ੍ਰਸ਼ਾਸਨ ਨੂੰ ਇੱਥੋਂ ਦੇ ਨੂੰ, ਨਾਭਾ ਦੇ ਨੂੰ ਧਿਆਨ ਚ ਲਿਆ ਦਿੱਤਾ ਕਿ ਇਸ ਜਗ੍ਹਾ ਦਾ ਜਿੰਦਰਾ ਖੁਲਵਾ ਕੇ ਇਹਦੇ ਅੰਦਰ ਜਿਹੜਾ ਸਮਾਨ ਪਿਆ ਸਾਡੀਆਂ ਟਰਾਲੀਆਂ ਦਾ ਜੋ ਵੀ ਹੈ, ਉਹਨੂੰ ਸਾਨੂੰ ਤਸੱਲੀ ਕਰਵਾ ਕੇ ਇਹ ਸਰਕਾਰ ਬਣਦੀ ਕਾਰਵਾਈ ਕਰੇ ਤੇ ਪੁਲਿਸ ਬਣਦੀ ਕਾਰਵਾਈ ਕਰੇ। ਤੇ ਸਪਸ਼ਟ ਕਰਾਂਗੇ, ਇਸ ਗੱਲ ਤੋਂ ਸਾਫ਼ ਹੋ ਜਾਣਾ ਅੱਜ ਕਿ ਆਮ ਆਦਮੀ ਪਾਰਟੀ ਦਾ ਰੋਲ ਇਸ ਚੋਰੀ ਦੇ ਵਿੱਚ ਕਿੰਨਾ ਹੈ, ਇਹ ਅੱਜ ਜੱਗ ਜ਼ਾਹਰ ਹੋ ਗਿਆ।
Incoming voice call from Sandeep on SIM S I M one. Incoming voice call from Sandeep on SIM S I M one.
ਕਿਉਂਕਿ ਇੱਥੇ ਇਹ ਜਿਹੜਾ ਸਮਾਨ ਸਾਨੂੰ ਸਾਡੇ ਕੋਲੇ ਪ੍ਰੋਪਰ ਜਾਣਕਾਰੀ ਹੈਗੀ ਹੈ, ਇਹਦੇ ਤੇ ਪੱਪੂ ਵੈਲਡਿੰਗ ਵਰਕ ਲਿਖਿਆ ਹੋਇਆ ਹੈਗਾ, ਇਹਦਾ ਪ੍ਰੋਪਰ ਪੂਰਾ ਨਾਮ ਜਾਂਚ ਕੇ ਵੀ ਕੌਣ ਵਿਅਕਤੀ ਹੈ ਦੱਸਣਗੇ।
ਨਾਭੇ ਤੋਂ ਜਾਰੀ।
ਸਾਡੇ ਕੋਲੇ ਜਿਹੜੀਆਂ ਪੂਰੀਆਂ ਜਾਣਕਾਰੀਆਂ ਨੇ ਵੀ ਉਹ ਪੂਰੀ ਜਾਣਕਾਰੀ ਵੀ ਨਗਰ ਕੌਂਸਲ ਦੇ ਮੌਜੂਦੇ ਮੌਜੂਦਾ ਪ੍ਰਧਾਨ ਜਿਹੜਾ ਆਮ ਆਦਮੀ ਪਾਰਟੀ ਦਾ ਇੱਥੋਂ ਦਾ, ਉਹਦੀ ਇਨਵੋਲਵਮੈਂਟ ਸ਼ਾਮਲ ਹੈ ਉਸ ਚੋਰੀ ਦੇ ਵਿੱਚ।
ਬੀਕੇਯੂ ਏਕਤਾ ਆਜ਼ਾਦ, ਬੀਕੇਯੂ ਏਕਤਾ ਆਜ਼ਾਦ ਜਥੇਬੰਦੀ ਪੇਜ
ਇਹਦਾ ਖੁਲਾਸਾ ਜਲਦੀ ਕਰਦੇ ਆ, ਉਹਦਾ ਨਾਮ ਪ੍ਰੋਪਰ ਕੀ ਹੈਗਾ, ਉਹ ਕਿੰਨੇ ਬੰਦੇ ਲੈ ਕੇ ਗਿਆ ਸੀ, ਦੋ ਟਰੈਕਟਰਾਂ ਦੀ ਜਾਣਕਾਰੀ ਸਾਡੇ ਕੋਲੇ ਆ ਚੁੱਕੀ ਹੈ।
ਲਾਈਟ ਲਾ ਲਈ ਬਾਪੂ, ਬਾਅਦ ਚ ਕਰਦੇ ਹੁਣ ਫੋਨ ਫੋਨ ਬੰਦ ਕਰਨਾ।
ਇਹ ਵੀ ਜਾਣਕਾਰੀ ਦੇਵਾਂਗੇ ਵੀ ਉੱਥੋਂ ਆਈਆਂ ਟਰਾਲੀਆਂ ਪਹਿਲਾਂ ਕਿੱਥੇ ਖੜੀਆਂ, ਉਦੋਂ ਬਾਅਦ ਕਿੱਥੇ ਆਈਆਂ ਤੇ ਉਹ ਕਬਾੜੀਏ ਨੂੰ ਟਰਾਲੀਆਂ ਵੱਢ ਕੇ ਕਿਵੇਂ ਵੇਚੀਆਂ ਗਈਆਂ। ਇਹਦਾ ਤਾਂ ਖੁਲਾਸਾ ਹੁਣ ਅੱਗੇ ਪ੍ਰਸ਼ਾਸਨ ਦੀ।
ਨਹੀਂ, ਇਹ ਵੇਚਦੇ ਆ, ਤੁਹਾਡਾ ਕਹਿਣ ਦਾ ਮਤਲਬ ਤੇ ਕਿੰਨੇ ਕੁ ਪਾਰਟਸ ਪਏ ਨੇ, ਤੁਹਾਨੂੰ ਇਨਫੋਰਮੇਸ਼ਨ?
ਸਾਡੇ ਕੋਲੇ ਜਿਹੜੀ ਜਾਣਕਾਰੀ ਦੇ ਤੌਰ ਤੇ ਮੋਟਾ ਸਮਾਨ ਤਾਂ ਦੇਖੋ ਜਿੰਦਾ ਖੁਲਾਏ ਤੋਂ ਪਤਾ ਲੱਗੂਗਾ, ਮੈਂ ਐਵੇਂ ਵੱਡਾ ਦਾਅਵਾ ਕਰਾਂ, ਪਰ ਟਰਾਲੀਆਂ ਦਾ ਸਮਾਨ ਮਿਲੂਗਾ ਇਹ ਦਾਅਵਾ ਹੈ ਸਾਡੇ ਕੋਲ ਪੱਕਾ। ਅਸੀਂ ਇਹ ਪ੍ਰਸ਼ਾਸਨ ਨੂੰ ਧਿਆਨ ਚ ਲਿਆ ਤਾਂ ਆਪਾਂ ਜਲਦੀ ਤੁਹਾਡੇ ਕੈਮਰੇ ਦੇ ਸਾਹਮਣੇ ਖੋਲ ਲਾਂਗੇ ਜੋ ਵੀ ਹੋਇਆ।
Incoming voice call from Balwinder Balware on SIM S I M one.
ਲੋਕ Punjab ਦੁਨੀਆ ਦੇ ਲੋਕ ਦੇਖਣਗੇ ਵੀ ਜਿਹੜੇ ਯੂਨੀਅਨ ਵਾਲੇ ਕਹਿੰਦੇ ਸੀ ਵੀ Aam Aadmi party ਨੇ ਸਮਾਨ ਚੋਰੀ ਕੀਤਾ ਹੈਗਾ, ਕੀ ਸੱਚ ਹੋਇਆ ਜਾਂ ਝੂਠ?
Incoming voice call from Balwinder Balware on SIM S I M one.
ਹੁਣ ਕੀ ਤੁਸੀਂ ਮੰਗ ਕਰਦੇ?
Incoming voice call from Balwinder Balware on SIM S I M one.
ਅਸੀਂ ਮੰਗ ਤਾਂ ਪਹਿਲੇ ਦਿਨ ਤੋਂ ਇਹ ਕਹਿ ਰਹੇ ਹਾਂ ਵੀ ਪੰਜਾਬ ਸਰਕਾਰ ਨੇ ਸਾਡੇ ਮੋਰਚੇ ਨੂੰ ਉਖਾੜਿਆ ਤੇ ਖੁਦ ਚੋਰ ਹੈ।
Incoming voice call from Balwinder Balware on SIM S I M one.
ਜਿਹੜੇ ਬੰਦੇ ਭੁਲੇਖਾ ਸਮਝਦੇ ਸੀਗੇ, ਵਹਿਮ ਚ ਸੀਗੇ ਵੀ ਨਹੀਂ ਹੋ ਹੀ ਨਹੀਂ ਸਕਦੀ, ਸਾਡੀਆਂ ਦਰਜਨਾਂ ਟਰਾਲੀਆਂ ਵਾਰ ਨੇ ਇਹ ਸਮਾਨ ਨੂੰ ਖੁਰਦ ਬੁਰਦ ਕਰਨ ਵਾਲੇ ਸਾਰੇ ਦੋਸ਼ੀਆਂ ਨੂੰ ਬਣਦੀਆਂ ਸਜ਼ਾਵਾਂ।
ਆ ਬਲਵਿੰਦਰ ਨੂੰ ਫੋਨ ਮਾਰੀ ਲੱਗਿਆ
Incoming voice call from
ਲੱਗ ਤੇਰੀ ਨਾ ਫੋਨ ਮਾਰੀ ਨਾ ਵਿੱਚ।
ਕਿਸਾਨਾਂ ਦੇ ਸੰਦ ਬਣਾਏ ਹੁੰਦੇ ਆ ਤੇ ਲੋਕਾਂ ਤੋਂ ਹੈਗਾ।
Balwinder Balware on
ਸੋ ਉਸ ਮੋਰਚੇ ਨੂੰ ਬਰਬਾਦ ਕੀਤਾ ਗਿਆ, ਪੁਲਿਸ ਨੇ ਬਰਬਾਦ ਕੀਤਾ ਉਹਨਾਂ ਦੀ ਹਾਜ਼ਰੀ 'ਚ। ਇਹ ਚੋਰ ਕਿਵੇਂ ਗਏ? ਅਸੀਂ ਪੁਲਿਸ ਨੂੰ ਉਹਦੇ ਤੋਂ ਲਾ ਪੁੱਛ ਰਹੇ ਹਾਂ, ਜੇ ਏਡੀ ਵੱਡੀ ਗਿਣਤੀ 'ਚ ਹਜ਼ਾਰਾਂ ਬੰਦਾ ਪੁਲਿਸ ਦਾ ਬਾਰਡਰਾਂ ਤੇ ਤਾਇਨਾਤ ਹੈ ਤਾਂ ਚੋਰੀ ਕਿਵੇਂ ਹੋਈ? ਇਹਦਾ ਮਤਲਬ ਮਿਲੀ ਭੁਗਤ ਨਾਲ ਇਹ ਟਰਾਲੀਆਂ ਸਰਕਾਰ ਨਾਲ ਮਿਲ ਜੁਲ ਕੇ ਆਪ 'ਚ ਹੀ ਉਹਨਾਂ ਦੇ ਬੰਦੇ ਇਹ ਲੈ ਕੇ ਆਏ ਨੇ, ਉਹਨਾਂ ਦੇ ਘਰਾਂ 'ਚੋਂ ਬਰਾਮਦ ਹੋ ਰਹੀਆਂ ਨੇ। ਇਹੀ ਸਾਡਾ ਅੱਜ ਦਾਅਵਾ ਹੈ ਵੀ ਸ਼ਾਇਦ ਇਹ ਸਪਸ਼ਟ ਹੋ ਜਾਣੀ ਹੈ ਗੱਲ ਵੀ ਆਮ ਆਦਮੀ ਪਾਰਟੀ ਦਾ ਇੱਥੋਂ ਦਾ ਜਿਹੜਾ ਪ੍ਰਧਾਨ ਹੈਗਾ ਉਹਦੀ ਇਨਵੋਲਵਮੈਂਟ ਸਾਫ਼ ਤੁਹਾਡੇ ਸਾਹਮਣੇ ਕਰਾਂਗੇ ਜਲਦੀ ਤੇ ਇਹਦਾ ਬਾਹਰ ਖੁਲਾਓ ਕਰਾਂ ਸ਼ੀਸ਼ਾ ਤੁਹਾਡੇ ਸਾਹਮਣੇ ਸਾਫ਼ ਹੋ ਜਾਣਾ ਵੀ ਜੋ ਨਾਲੇ ਉਹ ਸੱਚ ਹੈ।
Incoming voice call from Amar Guduka on SIM S I M one.
ਦੇ ਤੌਰ ਤੇ ਮੈਂ ਕੰਮ ਕਰ ਰਿਹਾ ਕਿਸਾਨ ਮਜ਼ਦੂਰ ਮੋਰਚੇ ਦੇ ਵਿੱਚ ਕੋਆਰਡੀਨੇਟਰ ਦੇ ਤੌਰ ਤੇ। ਅਸੀਂ ਇਸ ਸਾਰੀ ਜਿਹੜੀ ਗੱਲ ਦੀ ਬਰੀਕੀ ਨਾਲ ਜਾਂਚ ਪੜਤਾਲ ਕਰਨ ਤੇ ਸਾਨੂੰ ਸਮਾਂ ਲੱਗ ਗਿਆ ਤੇ ਇਸ ਕਰਕੇ ਅਸੀਂ ਸੋਚ ਰਹੇ ਹਾਂ ਹੁਣ ਇੱਥੇ ਵੱਡਾ ਇਕੱਠ ਕਿਸਾਨਾਂ ਦਾ ਹੋ ਰਿਹਾ ਤੇ ਇਹ ਤੁਸੀਂ ਦੇਖੋਗੇ ਕਿ ਇਨਸਾਫ ਦਿਵਾਵਾਂਗੇ, ਹਰ ਗੱਲ ਦੇ ਉੱਤੇ ਇਨਸਾਫ ਲਵਾਂਗੇ। ਉਹਨਾਂ ਪਰਿਵਾਰਾਂ ਦੀਆਂ ਟਰਾਲੀਆਂ ਕਿਵੇਂ ਬਰਾਮਦ ਹੁੰਦੀਆਂ ਨੇ, ਇਹ ਅਸੀਂ ਪਿਛਲੇ ਦਿਨਾਂ 'ਚ ਬਿਆਨ ਦਿੱਤਾ ਸੀ ਭਗਵੰਤ ਮਾਨ ਦੀ ਇਹ ਸਾਰੀ ਗੱਲ ਛਾਤੀ ਚੋਂ ਕੱਢਣੀ ਹੈ ਕਿ ਕਿਵੇਂ ਕਿਵੇਂ ਹੋਇਆ, ਇਹ ਤੁਹਾਡੇ ਸਾਹਮਣੇ ਹੈ। ਉਸ ਦੀ ਪਾਰਟੀ ਨੂੰ ਇਹ ਕੱਲੀ ਕੱਲੀ ਗੱਲ ਮਹਿੰਗੀ ਪੈਣੀ ਹੈ। ਤੁਹਾਡੇ ਸਾਹਮਣੇ ਦੇਖੋ ਕਿਵੇਂ ਸਿਸਟਮ।
ਦੇਖਿਓ ਜੀ।